ਪਾਣੀਆਂ ਵੇ ਪਾਣੀਆਂ, Ravi satluj ਤੇ chenab ਦਿਆ ਪਾਣੀਆਂ। ਸਦਾ ਰਵੇਂ ਵਗਦਾ ਤੂੰ, ਤੇਰੀ ਹੋਵੇ ਖੈਰ ਵੇ। ਇੱਕ ਦੂਜੇ ਲਈ ਅਸੀਂ ਦੋਵੇਂ ਨਹੀਂ ਆਂ ਗੈਰ ਵੇ। ਤੇਰਾ ਸਾਡਾ ਸੋਹਣਿਆ ਫੱਬਦਾ ਨਹੀਂ ਵੈਰ ਵੇ। ਮਿੰਨਤਾਂ ਨੇ ਸਾਡੀਆਂ, ਮੋੜ ਪਿਛਾਂ ਪੈਰ ਵੇ। ਹਰ ਵਾਰੀ ਖਿੜ ਖਿੜ ਹੱਸਦੇ ਗੁਲਾਬ ਨੂੰ, ਕੀ ਤੈਨੂੰ ਮਿਲਦਾ ਏ ਡੋਬ ਕੇ Punjab ਨੂੰ। ਪਾਣੀਆਂ ਵੇ ਪਾਣੀਆਂ, satluj Ravi ਤੇ chenab ਦਿਆ ਪਾਣੀਆਂ। ਕਈ ਵਾਰੀ ਡੋਬਿਆ ਈ, ਕਈ ਵਾਰੀ ਰੋੜਿਆ, ਲਈ ਜਾਵੇਂ ਮਾੜਿਆਂ ਜੋ ਨਿੱਕ ਸੁੱਕ ਜੋੜਿਆ। ਫਸਲਾਂ ਨੂੰ ਮਿੱਧਿਆ ਤੇ ਰੁੱਖਾਂ ਨੂੰ ਮਰੋੜਿਆ, ਕਿਸੇ ਨੂੰ ਏ ਡੇਗਿਆ ਤੇ ਕਿਸੇ ਨੂੰ ਏ ਤੋੜਿਆ। ਰੋਲਿਆ ਈ ਕਿੰਦੇ ਕਿੰਦੇ ਰੂਪ ਤੇ ਸ਼ਬਾਬ ਨੂੰ, ਕੀ ਤੈਨੂੰ ਮਿਲਦਾ ਏ ਡੋਬ ਕੇ Punjab ਨੂੰ। ਪਾਣੀਆਂ ਵੇ ਪਾਣੀਆਂ, satluj Ravi ਤੇ chenab ਦਿਆ ਪਾਣੀਆਂ। ਇਹ ਤੇ ਤੂੰ ਵੀ ਜਾਣਨਾ ਏ ਦੁੱਖ ਮਾਰ ਸੁੱਟਦੇ, ਹੜ੍ਹ ਦੇ ਉਜਾੜਿਆਂ 'ਚ ਮਾਣ ਕਿੰਨੇ ਟੁੱਟਦੇ। ਰੁੜ ਪੁੜ ਜਾਣਿਆਂ ਨੂੰ ਲੇਖ ਜਦੋਂ ਲੁੱਟਦੇ, ਦਿਲਾਂ ਦੀਆਂ ਪੈਲੀਆਂ 'ਚ ਰੋਗ ਕਿੰਨੇ ਫੁੱਟਦੇ। ਪੁੱਛ ਕਦੀ satluj Ravi ਤੇ chenab ਨੂੰ, ਕੀ ਤੈਨੂੰ ਮਿਲਦਾ ਏ ਡੋਬ ਕੇ Punjab ਨੂੰ। ਪਾਣੀਆਂ ਵੇ ਪਾਣੀਆਂ, satluj Ravi ਤੇ chenab ਦਿਆ ਪਾਣੀਆਂ। ਆਰ ਵੀ ਏ ਡੋਬਦਾ ਤੇ ਪਾਰ ਵੀ ਏ ਡੋਬਦਾ, ਝੁੰਡ ਵੀ ਏ ਡੋਬਦਾ ਤੇ ਡਾਰ ਵੀ ਏ ਡੋਬਦਾ। ਵਸੋਂ ਵੀ ਏ ਡੋਬਦਾ ਤੇ ਬਾਰ ਵੀ ਏ ਡੋਬਦਾ, ਅੰਗ ਸਾਕ ਸਦੀਆਂ ਦੇ ਯਾਰ ਵੀ ਏ ਡੋਬਦਾ। ਤੋੜ ਤੋੜ ਸੰਧੂ ਤੇ ਤੂੰ ਗੁਰੂਆਂ ਦੇ ਖਾਬ ਨੂੰ, ਕੀ ਤੈਨੂੰ ਮਿਲਦਾ ਏ ਡੋਬ ਕੇ Punjab ਨੂੰ। ਕੀ ਤੈਨੂੰ ਮਿਲਦਾ ਏ ਡੋਬ ਕੇ Punjab ਨੂੰ।